ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਉਂਝ ਹੀ ਨਹੀਂ ਹੁੰਦੀਆਂ ਲਕੀਰਾਂ ਦੇ ਅੱਗੇ ਉਂਗਲੀਆਂ, ਉੱਪਰ ਵਾਲੇ ਨੇ ਵੀ ਕਿਸਮਤ ਤੋਂ ਪਹਿਲਾਂ ਮਿਹਨਤ ਨੂੰ ਰੱਖਿਆ ਹੈ। ਇੱਕ ਬਹੁਤ ਛੋਟੀ ਜਿਹੀ ਕਹਾਣੀ ਹੈ ਪੁਰਾਣੇ ਜ਼ਮਾਨੇ ਦੀ, ਇੱਕ ਗਰੀਬ ਕਿਸਾਨ ਦੀ, ਜਿਸ ਦੇ ਕੋਲ ਕੋਈ ਜ਼ਮੀਨ ਨਹੀਂ ਬਚੀ ਸੀ। ਖੇਤੀ ਕਰਦਾ ਤਾਂ ਕਿੱਥੇ ਕਰਦਾ, ਉਸ ਦੇ ਕੋਲ ਸਿਰਫ ਦੋ ਬਲਦ ਸੀ ਤੇ ਇੱਕ ਗੱਡੀ, ਤੇ ਉਸ ਬੈਲ ਗੱਡੀ ਨਾਲ ਹੀ ਉਸ ਦਾ ਜੀਵਨ ਚੱਲ ਰਿਹਾ ਸੀ। ਉਹ ਪਿੰਡ ਵਾਲਿਆਂ ਦਾ ਸਮਾਨ ਲੈ ਕੇ ਸ਼ਹਿਰ ਵਿੱਚ ਜਾਂਦਾ ਅਤੇ ਪਿੰਡ ਵਾਲਿਆਂ ਨੇ ਜੋ ਸ਼ਹਿਰ ਤੋਂ ਸਮਾਨ ਮੰਗਵਾਉਣਾ ਹੁੰਦਾ ਸੀ, ਉਹ ਵਾਪਸ ਪਿੰਡ ਵਿੱਚ ਲੈ ਕੇ ਆਉਂਦਾ ਸੀ। ਕਹਿਣ ਦਾ ਭਾਵ ਡਿਲੀਵਰੀ ਦਾ ਕੰਮ ਕਰ ਰਿਹਾ ਸੀ ਅਤੇ ਇਸ ਤਰ੍ਹਾਂ ਉਸ ਦੀ ਜ਼ਿੰਦਗੀ ਚੱਲ ਰਹੀ ਸੀ। ਹਮੇਸ਼ਾ ਉੱਪਰ ਵਾਲੇ ਨੂੰ ਕੋਸਦਾ ਰਹਿੰਦਾ ਸੀ ਕਿ ਮੇਰੀ ਜ਼ਮੀਨ ਲੈ ਲਈ, ਮੇਰੇ ਕੋਲ ਕੁਝ ਨਹੀਂ, ਬਸ ਸਿਰਫ ਦੋ ਬੈਲ ਹਨ, ਇਹਨਾਂ ਬੈਲਾਂ ਨਾਲ ਮੇਰਾ ਗੁਜ਼ਾਰਾ ਚੱਲ ਰਿਹਾ ਹੈ, ਕੁਝ ਤਾਂ ਕਰੋ ਜੀਵਨ ਵਿੱਚ। ਇੱਕ ਵਾਰ ਮਾਨਸੂਨ ਦਾ ਸਮਾਂ ਸੀ, ਬਾਰਿਸ਼ ਦੇ ਦਿਨ ਸਨ, ਤਾਂ ਸ਼ਹਿਰ ਤੋਂ ਜੋ ਪਿੰਡ ਆਉਣ ਵਾਲੀ ਸੜਕ ਸੀ ਉਸ ਵਿੱਚ ਕਿੱਚੜ ਭਰਿਆ ਹੋਇਆ ਸੀ। ਉਹ ਜਦੋਂ ਸ਼ਹਿਰ ਤੋਂ ਸਮਾਨ ਲੈ ਕੇ ਵਾਪਸ ਆ ਰਿਹਾ ਸੀ ਤਾਂ ਉਸ ਦਿਨ ਸਮਾਨ ਵੀ ਜ਼ਿਆਦਾ ਸੀ। ਉਸ ਦੀ ਬੈਲ ਗੱਡੀ ਉੱਥੇ ਹੀ ਉਸ ਸੜਕ ਵਿੱਚ ਫਸ ਗਈ ਅਤੇ ਜਦੋਂ ਉਸ ਦੀ ਬੈਲ ਗੱਡੀ ਉੱਥੇ ਸੜਕ 'ਤੇ ਫਸ ਗਈ ਤਾਂ ਉਸ ਨੇ ਆਪਣੇ ਦੋਨਾਂ ਬਲਦਾਂ ਨੂੰ ਬਹੁਤ ਜ਼ੋਰ ਦਿੱਤਾ, ਕਿਹਾ ਕਿ ਨਿਕਲੋ ਬਾਹਰ, ਪਰ ਉਹ ਬਲਦ ਵੀ ਸਾਰਾ ਜ਼ੋਰ ਲਗਾ ਕੇ ਉਸ ਗੱਡੀ ਨੂੰ ਬਾਹਰ ਨਾ ਕੱਢ ਸਕੇ। ਹੁਣ ਉਸ ਕਿਸਾਨ ਦਾ ਦਿਮਾਗ ਪੂਰੀ ਤਰ੍ਹਾਂ ਖਰਾਬ ਹੋ ਗਿਆ ਸੀ। ਸ਼ਾਮ ਹੋਣ ਨੂੰ ਆਈ ਸੀ, ਸੂਰਜ ਛਿਪਣ ਵਾਲਾ ਸੀ, ਰਾਤ ਹੋਣ ਵਾਲੀ ਸੀ। ਉਸ ਨੂੰ ਪਤਾ ਸੀ ਕਿ ਹੁਣ ਤਾਂ ਕੋਈ ਲੰਘੇਗਾ ਵੀ ਨਹੀਂ ਇਸ ਰਸਤੇ ਤੋਂ, ਜੇਕਰ ਕੋਈ ਲੰਘੇਗਾ ਨਹੀਂ ਤਾਂ ਮੇਰੀ ਗੱਡੀ ਬਾਹਰ ਕਿਵੇਂ ਨਿਕਲੇਗੀ। ਉੱਥੇ ਹੀ ਨੇੜੇ ਖੇਤ ਵਿੱਚ ਬੈਠ ਕੇ ਉਹ ਭਗਵਾਨ ਨੂੰ ਕੋਸਣ ਲੱਗਿਆ ਕਿ ਤੁਸੀਂ ਮੇਰੀ ਪੂਰੀ ਜ਼ਿੰਦਗੀ ਵਿੱਚ ਦੁੱਖ, ਦਰਦ ਅਤੇ ਪੀੜਾ ਦਿੱਤਾ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਦਿੱਤਾ। ਹੁਣ ਇਹ ਬੈਲ ਗੱਡੀ ਪਿੰਡ ਨਹੀਂ ਜਾਏਗੀ, ਪਿੰਡ ਵਿੱਚ ਸਮਾਨ ਸਮੇਂ 'ਤੇ ਨਹੀਂ ਪਹੁੰਚੇਗਾ ਤਾਂ ਪਿੰਡ ਵਾਲੇ ਅੱਜ ਦੀ ਮਜ਼ਦੂਰੀ ਨਹੀਂ ਦੇਣਗੇ, ਮੇਰਾ ਘਰ ਕਿਵੇਂ ਚੱਲੇਗਾ, ਤੁਸੀਂ ਸਭ ਬਰਬਾਦ ਕਰ ਦਿੱਤਾ ਹੈ। ਬਸ ਲਗਾਤਾਰ ਕੋਸੀ ਜਾ ਰਿਹਾ ਸੀ, ਆਪਣੀ ਕਿਸਮਤ ਨੂੰ ਕੋਸੀ ਜਾ ਰਿਹਾ ਸੀ ਤਾਂ ਉੱਥੋਂ ਇੱਕ ਮਹਾਤਮਾ ਜੀ ਨਿਕਲੇ। ਮਹਾਤਮਾ ਜੀ ਨੇ ਦੇਖਿਆ ਕਿ ਬੈਲ ਗੱਡੀ ਕਿੱਚੜ ਵਿੱਚ ਫਸੀ ਹੋਈ ਹੈ, ਕਿਸਾਨ ਖੇਤ ਵਿੱਚ ਬੈਠ ਕੇ ਲਗਾਤਾਰ ਕੋਸ ਰਿਹਾ ਹੈ। ਤਾਂ ਮਹਾਤਮਾ ਜੀ ਨੇ ਕਿਹਾ ਕਿ ਇੰਨਾ ਭਗਵਾਨ ਨੂੰ ਕਿਉਂ ਕੋਸ ਰਿਹਾ ਹੈ, ਤੂੰ ਆਪਣੀ ਗਲਤੀ ਕਿਉਂ ਨਹੀਂ ਦੇਖਦਾ? ਉਹ ਕਿਸਾਨ ਨੇ ਕਿਹਾ, ਮੇਰੀ ਕੀ ਗਲਤੀ ਹੈ, ਬੈਲ ਗੱਡੀ ਫਸ ਗਈ ਕਿੱਚੜ ਵਿੱਚ, ਦੋਨਾਂ ਬਲਦਾਂ ਨੇ ਵੀ ਪੂਰੀ ਤਾਕਤ ਲਗਾ ਲਈ, ਗੱਡੀ ਨਿਕਲ ਹੀ ਨਹੀਂ ਰਹੀ। ਹੁਣ ਤੁਸੀਂ ਦੱਸੋ, ਤੁਸੀਂ ਕਿੱਥੇ ਜਾ ਰਹੇ ਹੋ? ਮਹਾਤਮਾ ਜੀ ਨੇ ਕਿਹਾ, ਮੈਂ ਤਾਂ ਪਿੰਡ ਵਿੱਚ ਜਾ ਰਿਹਾ ਹਾਂ। ਤਾਂ ਉਸ ਕਿਸਾਨ ਨੇ ਕਿਹਾ, ਪਿੰਡ ਵਾਲਿਆਂ ਨੂੰ ਕਹਿ ਦਿਓ ਕਿ ਅੱਜ ਬੈਲ ਗੱਡੀ ਫਸ ਗਈ ਹੈ ਰਸਤੇ ਵਿੱਚ, ਇਸ ਲਈ ਸਮੇਂ 'ਤੇ ਨਹੀਂ ਆ ਪਾਵਾਂਗਾ, ਮੈਨੂੰ ਮਾਫ਼ ਕਰ ਦੇਣ। ਕੱਲ੍ਹ ਸਵੇਰੇ ਜਿਵੇਂ ਹੀ ਕੁਝ ਲੋਕ ਇੱਥੋਂ ਨਿਕਲਣਗੇ, ਮੈਂ ਉਹਨਾਂ ਦੀ ਮਦਦ ਨਾਲ ਗੱਡੀ ਬਾਹਰ ਕੱਢ ਕੇ ਲੈ ਆਵਾਂਗਾ ਸਾਰਾ ਸਮਾਨ। ਮਹਾਤਮਾ ਜੀ ਹੱਸਣ ਲੱਗੇ ਅਤੇ ਕਹਿਣ ਲੱਗੇ ਕਿ ਇਹ ਸਮਾਨ ਤਾਂ ਅੱਜ ਹੀ ਪਿੰਡ ਵਿੱਚ ਪਹੁੰਚੇਗਾ, ਪਰ ਪਹਿਲੀ ਗੱਲ ਤੈਨੂੰ ਇੱਥੋਂ ਉੱਠਣਾ ਪਵੇਗਾ ਤੇ ਇੱਥੇ ਆਉਣਾ ਪਵੇਗਾ।
ਕੋਸ਼ਿਸ਼ ਕਰਨੀ ਹੋਵੇਗੀ। ਉਸ ਕਿਸਾਨ ਨੇ ਕਿਹਾ, ਕਿਹੋ ਜਿਹੀ ਕੋਸ਼ਿਸ਼? ਦੋਨਾਂ ਬਲਦਾਂ ਨੇ ਤਾਕਤ ਲਗਾ ਲਈ। ਮਹਾਤਮਾ ਜੀ ਨੇ ਕਿਹਾ, ਬੇਟਾ, ਤੂੰ ਤਾਕਤ ਨਹੀਂ ਲਗਾਈ, ਤੂੰ ਆ ਕੇ ਕੋਸ਼ਿਸ਼ ਕਰ, ਬੈਲ ਗੱਡੀ ਹੁਣੇ ਬਾਹਰ ਨਿਕਲ ਜਾਵੇਗੀ। ਜਿਵੇਂ ਹੀ ਕਿਸਾਨ ਆਇਆ, ਉਸਨੇ ਧੱਕਾ ਲਗਾਇਆ, ਉਹ ਗੱਡੀ ਕਿੱਚੜ ਵਿੱਚੋਂ ਬਾਹਰ ਨਿਕਲ ਆਈ। ਇਹ ਬਹੁਤ ਛੋਟੀ ਜਿਹੀ ਕਹਾਣੀ ਜੋ ਸਾਨੂੰ ਸਮਝਾਉਂਦੀ ਹੈ ਕਿ ਅਸੀਂ ਹਮੇਸ਼ਾ ਕਿਸਮਤ ਨੂੰ ਕੋਸਦੇ ਹਾਂ, ਹਮੇਸ਼ਾ ਕਹਿੰਦੇ ਹਾਂ ਕਿ ਮੈਂ ਕੋਸ਼ਿਸ਼ ਕੀਤੀ ਪਰ ਗੱਲ ਨਹੀਂ ਬਣੀ। ਆਪਣੇ ਆਪ ਨੂੰ ਪੁੱਛੋ, ਆਪਣੇ ਅੰਦਰ ਦੇਖ ਕੇ ਪੁੱਛੋ, ਸੈਲਫ ਐਨਾਲਾਈਜ਼ ਕਰੋ, ਇਮਾਨਦਾਰੀ ਨਾਲ ਦੱਸੋ ਕਿ ਤੁਸੀਂ ਆਪਣਾ ਸੌ ਪ੍ਰਤੀਸ਼ਤ ਦਿੱਤਾ, ਕੀ ਤੁਸੀਂ ਸੌ ਪ੍ਰਤੀਸ਼ਤ ਕੋਸ਼ਿਸ਼ ਕੀਤੀ? ਉਸ ਤੋਂ ਬਾਅਦ ਕਮੀ ਰਹਿ ਜਾਵੇ ਤਾਂ ਦੱਸਣਾ। ਪਰ ਯਾਦ ਰੱਖੋ, ਕਿਸਮਤ ਤੋਂ ਪਹਿਲਾਂ ਭਗਵਾਨ ਨੇ ਮਿਹਨਤ ਨੂੰ ਰੱਖਿਆ ਹੈ। ਮਿਹਨਤ ਵਿੱਚ ਕਮੀ ਨਾ ਛੱਡਣਾ, ਉਹ ਸਭ ਸੰਭਾਲ ਲਵੇਗਾ। ਧੰਨਵਾਦ।